ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਅੱਜ ਦੀ ਨਵੀਂ ਕਲੈਕਸ਼ਨ ਤੁਹਾਡਾ ਸਵਾਗਤ ਕਰਦੀ ਹਾਂ। ਅੱਜ ਵਾਲੀ ਜਿਹੜੀ ਕਲੈਕਸ਼ਨ ਰਹੇਗੀ, ਉਹ ਪ੍ਰਿੰਟ ਸੂਟਾਂ ਦੀ ਰਹੇਗੀ। ਸਟੱਫ ਇਹਦੇ ਵਿੱਚ ਕਿਹੜਾ ਰਹੇਗਾ, ਉਹ ਤੁਹਾਨੂੰ ਅੱਗੇ ਆਪਾਂ ਵੀਡੀਓ ਦੇ ਵਿੱਚ ਦੱਸਾਂਗੇ। ਪਲੀਜ਼ ਵੀਡੀਓ ਨੂੰ ਸਾਰੀ ਨੂੰ ਧਿਆਨ ਨਾਲ ਜ਼ਰੂਰ ਦੇਖ ਲਿਆ ਕਰੋ, ਵੀਡੀਓ ਸਕਿਪ ਕਰਕੇ ਨਾ ਦੇਖਿਆ ਕਰੋ। ਤੇ ਪ੍ਰਿੰਟ ਸੂਟਾਂ ਦੀ ਜਿੰਨੀ ਵੀ ਕਲੈਕਸ਼ਨ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਆਪਾਂ ਸਾਰੀ ਹੀ ਕਲੈਕਸ਼ਨ ਦਾ ਜਿਹੜਾ ਪ੍ਰਾਈਸ ਨਾਲ ਮੈਂਸ਼ਨ ਕਰਦੇ ਹਾਂ। ਕੁਝ ਜਿੱਦਾਂ ਵਰਕ ਵਾਲੇ ਸੂਟ ਹੁੰਦੇ ਨੇ, ਕੁਝ ਤੇ ਆਪਾਂ ਪ੍ਰਾਈਸ ਜਿਹੜੀ ਨਹੀਂ ਮੈਂਸ਼ਨ ਕਰਦੇ। ਕਈ ਵਾਰ ਇਦਾਂ ਹੁੰਦਾ ਕਿ ਟਾਈਮ ਬਹੁਤ ਘੱਟ ਹੁੰਦਾ, ਐਡੀਟਿੰਗ ਸਮੇਂ ਆਪਾਂ ਨੂੰ ਮਾਈਂਡ ਦੇ ਵਿੱਚ ਨਹੀਂ ਰਹਿੰਦਾ ਕਿ ਆਪਾਂ ਜਿਹੜੀ ਪ੍ਰਾਈਸ ਤੁਹਾਨੂੰ ਸ਼ੋਅ ਕਰਨੀ ਉੱਪਰ। ਤੇ ਕੋਸ਼ਿਸ਼ ਕਰਾਂਗੇ ਕਿ ਜਿਹੜੀਆਂ ਆਉਣ ਵਾਲੀਆਂ ਵੀਡੀਓਜ਼ ਨੇ, ਮਸ਼ੀਨ ਵਰਕ ਦੇ ਜਿੰਨੇ ਵੀ ਸੂਟ ਹੋਣਗੇ, ਆਪਾਂ ਸਭ ਦੀ ਪ੍ਰਾਈਸ ਜਿਹੜੀ ਤੁਹਾਡੇ ਨਾਲ ਸ਼ੇਅਰ ਕਰੀਏ, ਠੀਕ ਹੈ ਜੀ? ਕਿਉਂਕਿ ਕਾਫੀ ਸਾਰੇ ਮੈਸੇਜ ਸਾਨੂੰ ਆਉਂਦੇ ਨੇ ਕਿ ਪ੍ਰਾਈਸ ਜ਼ਰੂਰ ਨਾਲ ਮੈਂਸ਼ਨ ਕਰ ਦਿਆ ਕਰੋ। ਜ਼ਰੂਰ ਜੀ, ਹੁਣ ਅਗਲੀ ਵਾਰ ਤੋਂ ਧਿਆਨ ਰੱਖਾਂਗੇ, ਆਪਾਂ ਪ੍ਰਾਈਸ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਤੇ ਲੋ ਜੀ, ਅੱਜ ਆਪਾਂ ਜਿਹੜੀ ਕਲੈਕਸ਼ਨ ਤੁਹਾਡੇ ਨਾਲ ਸ਼ੇਅਰ ਕਰਾਂਗੇ, ਇਹਦੇ ਵਿੱਚ ਸਾਰਾ ਸਟੱਫ ਜਿਹੜਾ ਰਹੇਗਾ ਪਿਓਰ ਬਰਬਰੀ ਦਾ ਰਹੇਗਾ, ਵਿਦ ਦੁਪੱਟਾ ਰਹਿਣਗੇ ਜੀ ਇਹ ਵਾਲੇ ਸੂਟ। ਜਿਹੜਾ ਜਿਹੜਾ ਵੀ ਪ੍ਰਿੰਟ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਸਕਰੀਨ ਦੇ ਉੱਪਰ ਆਪਣਾ WhatsApp number ਤੁਹਾਨੂੰ ਸ਼ੋਅ ਹੋ ਰਿਹਾ ਜੀ। ਇਸ ਨੰਬਰ ਦੇ ਉੱਪਰ ਤੁਸੀਂ ਸਕਰੀਨਸ਼ਾਟ ਨਾਲ ਮੈਸੇਜ ਕਰਨਾ। ਪਲੀਜ਼ ਇਹ ਨਾ ਕਰਿਓ ਵੀ ਤੁਸੀਂ ਮੈਨੂੰ ਵੌਇਸ ਮੈਸੇਜ ਸੈਂਡ ਕਰ ਦਿਓ ਜਾਂ ਲਿਖ ਕੇ ਮੈਸੇਜ ਕਰ ਦਿਓ ਕਿ ਅਮਨ, ਸਾਨੂੰ ਇਹ ਵਾਲਾ ਪ੍ਰਿੰਟ ਚਾਹੀਦਾ, ਕਿਉਂਕਿ ਇਦਾਂ ਸਾਨੂੰ ਪ੍ਰਿੰਟ ਬਾਰੇ ਨਹੀਂ ਪਤਾ ਲੱਗਦਾ ਹੈਗਾ, ਠੀਕ ਹੈ ਜੀ। ਚਲੋ ਜੀ, ਸ਼ੁਰੂ ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਕਾਫੀ ਸਾਰੇ ਸੂਟ ਬਰਬਰੀ ਦੇ ਵਿੱਚ ਆਏ ਸੀ ਪਹਿਲਾਂ ਵੀ ਆਪਣੇ ਕੋਲ, ਔਰ ਕਾਫੀ ਸਾਰੇ ਸੂਟ ਆਪਣੇ ਫੋਟੋ ਤੇ ਹੀ ਜਿਹੜੇ ਨੇ ਆਪਣੇ ਸੇਲ ਹੋ ਜਾਂਦੇ ਨੇ। ਇਸ ਕਰਕੇ ਅਸੀਂ ਵੀਡੀਓਜ਼ ਨਹੀਂ ਪਾਉਂਦੇ, ਕਿਉਂਕਿ ਬਹੁਤ ਘੱਟ ਕੁਆਂਟੀਟੀ ਦੇ ਸਾਡੇ ਕੋਲ ਸੂਟ ਰਹਿ ਜਾਂਦੇ ਨੇ। ਬਟ ਅੱਜ ਕਾਫੀ ਭੈਣਾਂ ਦੇ ਮੈਸੇਜ ਆ ਗਏ ਸੀ ਕਿ ਸਾਨੂੰ ਬਰਬਰੀ ਦੇ ਸੂਟ ਚਾਹੀਦੇ ਨੇ, ਪਲੀਜ਼ ਵੀਡੀਓ ਲੈ ਕੇ ਆਓ, ਹਨਾ? ਕਿਉਂਕਿ ਜਿਹੜੀਆਂ ਭੈਣਾਂ ਵੀਡੀਓ ਦੇਖ ਕੇ ਲੈਂਦੀਆਂ ਨੇ, ਉਹ ਵੀਡੀਓ ਹੀ ਦੇਖਦੀਆਂ ਨੇ। ਜਿਹੜੀਆਂ ਭੈਣਾਂ ਦੇ ਕੋਲ ਟਾਈਮ ਨਹੀਂ ਹੁੰਦਾ ਹਨਾ ਵੀਡੀਓ ਦੇਖਣ ਦਾ, ਉਹ ਸਾਡੇ ਕੋਲ ਕਹਿਣਗੀਆਂ ਕਿ ਸਾਨੂੰ ਫੋਟੋ ਭੇਜ ਦਿਓ। ਲਓ ਜੀ, ਤੇ ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਹੀ ਜ਼ਿਆਦਾ ਸੌਫਟ ਫੈਬਰਿਕ ਹੈ ਜੀ। ਪਿਓਰ ਦੀ ਅਗਰ ਮੈਂ ਗੱਲ ਕਰਾਂ ਤਾਂ ਬਿਲਕੁਲ ਪਿਓਰ ਦੇ ਵਿੱਚ ਇਹ ਵਾਲਾ ਫੈਬਰਿਕ ਰਹੇਗਾ, ਪਿਓਰ ਬਰਬਰੀ ਦੇ ਵਿੱਚ, ਠੀਕ ਹੈ। ਦੁਪੱਟਾ ਬਹੁਤ ਵਧੀਆ, ਆਰਾਮ ਨਾਲ ਸਿਰ ਦੇ ਉੱਪਰ ਟਿਕਦਾ, ਬੁੱਕਲ ਮਾਰ ਕੇ ਲਓ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਸ ਤਰੀਕੇ ਨਾਲ ਜਿਹੜਾ ਆਪਣਾ ਦੁਪੱਟਾ ਤੁਸੀਂ ਲੈ ਸਕਦੇ ਹੋ। ਤੇ ਬਹੁਤ ਹੀ ਸੋਹਣੀ ਸਿਲਕ ਦੀ ਨਾਲ ਬਾਟਮ ਰਹੇਗੀ ਇਹਦੇ, ਠੀਕ ਹੈ। ਬਹੁਤ ਹੀ ਪਿਆਰਾ ਜਿਹਾ ਫੈਬਰਿਕ ਹੈ ਜੀ ਇਹ ਵਾਲਾ, ਦੇਖ ਸਕਦੇ ਹੋ। ਪਲੇਨ ਬਾਟਮ ਰਹੇਗੀ, ਬਲੈਕ ਕਲਰ ਦੇ ਵਿੱਚ ਇਹਦਾ ਪ੍ਰਿੰਟ ਰਹੇਗਾ। ਇਸ ਤਰ੍ਹਾਂ ਦਾ ਦੁਪੱਟਾ ਜਿਹੜਾ ਬਣਿਆ ਹੋਇਆ, ਦੇਖੋ ਜੀ, ਪ੍ਰੋਪਰ ਲੁੱਕ ਦੇ ਤੁਹਾਨੂੰ ਆਪਾਂ ਦੁਪੱਟਾ ਦਿਖਾ ਰਹੇ ਹਾਂ। ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਅਗਰ ਤੁਸੀਂ ਸਾਡੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ, ਤੁਸੀਂ ਕਰਵਾ ਸਕਦੇ ਹੋ, ਠੀਕ ਹੈ ਜੀ। ਟੇਲਰ ਆਪਣੇ ਕੋਲ ਅਵੇਲੇਬਲ ਨੇ, ਇਦਾਂ ਦੀ ਗੱਲ ਨਹੀਂ ਹੈਗੀ, ਕਿਉਂਕਿ ਕਾਫੀ ਭੈਣਾਂ ਦੇ ਮੈਸੇਜ ਆਉਂਦੇ ਆ ਕਿ ਤੁਸੀਂ ਸਟਿਚਿੰਗ ਕਰ ਦੋਗੇ? ਅਸੀਂ ਸਾਰਾ ਕੁਝ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹੁੰਦੇ ਆ ਵੀ ਸਾਡੇ ਕੋਲ ਟੇਲਰ, ਕਾਰੀਗਰ ਹਰੇਕ ਤਰ੍ਹਾਂ ਦੇ ਅਵੇਲੇਬਲ ਨੇ, ਠੀਕ ਹੈ ਜੀ। ਸਾਡਾ ਆਪਦਾ ਕੰਮ ਹੈ, ਠੀਕ ਹੈ। ਟੇਲਰ ਆਪਣੇ ਕੋਲ ਨੇ, ਹੈਂਡਵਰਕ ਦੇ ਕਾਰੀਗਰ ਨੇ ਆਪਣੇ ਜੀ, ਮਸ਼ੀਨ ਵਰਕ ਦੇ, ਠੀਕ ਹੈ। ਹਰੇਕ ਤਰ੍ਹਾਂ ਦਾ ਵਰਕ ਆਪਾਂ ਕਰਦੇ ਆ। ਇਹ ਮੈਂ ਤਾਂ ਦੱਸ ਰਹੀ ਹਾਂ ਕਿਉਂਕਿ ਜਿਹੜੀਆਂ ਭੈਣਾਂ ਸਾਡੇ ਨਾਲ ਨਵੀਆਂ ਜੁੜਦੀਆਂ ਨੇ, ਉਹਨਾਂ ਦੀ ਜਾਣਕਾਰੀ ਵਾਸਤੇ ਆਪਾਂ ਇਹ ਦੱਸ ਰਹੇ ਹਾਂ, ਠੀਕ ਹੈ। ਤੇ ਲਓ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਸਟੱਫ ਤੁਹਾਨੂੰ ਮੈਂ ਦੱਸ ਦਿੱਤਾ ਕਿ ਪਿਓਰ ਬਰਬਰੀ ਰਹੇਗੀ, ਚਿਨਾਰ ਦਾ ਬ੍ਰਾਂਡ ਰਹੇਗਾ, ਚਿਨਾਰ ਟੀਸਟਾ ਹੋ ਗਏ, ਬਹੁਤ ਹੀ ਵਧੀਆ ਕੁਆਲਿਟੀ ਹੈ ਜੀ ਇਹਨਾਂ ਦੀ। ਇਸ ਤਰ੍ਹਾਂ ਪਲੇਨ ਸਲਵਾਰ ਰਹੇਗੀ ਨਾਲ। ਇਹਨਾਂ ਦੀ ਪ੍ਰਾਈਸ ਥੋੜੀ ਜ਼ਿਆਦਾ ਰਹੇਗੀ ਚਿਨਾਰ ਵਾਲਿਆਂ ਦੀ, ਠੀਕ ਹੈ ਜੀ।
ਜਿਹੜੇ ਆਪਾਂ ਪਹਿਲਾਂ ਪਾਏ ਸੀ, ਉਹਨਾਂ ਦੀ ਪ੍ਰਾਈਸ ਘੱਟ ਸੀ, ਉਹ ਸੈਮੀ ਦੇ ਵਿੱਚ ਸੀ, ਬਟ ਇਹ ਪਿਓਰ ਦੇ ਵਿੱਚ ਨੇ। ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਭੈਣਾਂ ਪਿਓਰ ਲਾਈਕ ਕਰਦੀਆਂ ਨੇ, ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕੁਆਲਿਟੀ ਕੀ ਹੈ। ਦੁਪੱਟਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ ਔਰ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ ਜੀ। ਬਹੁਤ ਸੋਹਣੀ ਜਿਹੜੀ ਪ੍ਰਿੰਟਿੰਗ ਬਣੀ ਹੋਈ ਦੁਪੱਟੇ ਤੇ। ਕਲਰ ਤੁਸੀਂ ਚੈੱਕ ਕਰੀ ਜਾਓ, ਜਿਹੜਾ ਜਿਹੜਾ ਕਲਰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਤੁਸੀਂ ਮੈਸੇਜ ਜਿਹੜਾ ਕਰ ਸਕਦੇ ਹੋ। ਇਸ ਤਰ੍ਹਾਂ ਬਾਟਮ ਰਹੇਗੀ ਨਾਲ। ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ ਇਹ ਵੀ। ਲਓ ਜੀ, ਅਗਲਾ ਕਲਰ ਇਸ ਤਰ੍ਹਾਂ ਬਲੈਕ ਕਲਰ ਰਹੇਗਾ ਜੀ। ਸੌਰੀ, ਬਲੈਕ ਨਹੀਂ ਹੈਗਾ, ਇਹ ਬਲੂ ਕਲਰ ਹੈ। ਬਹੁਤ ਸੋਹਣਾ ਬਲੂ ਜਿਹਾ ਕਲਰ ਹੈ ਇਹ ਵਾਲਾ। ਤੇ ਇਸ ਤਰ੍ਹਾਂ ਪਲੇਨ ਸਲਵਾਰ ਨਾਲ ਪ੍ਰਿੰਟਡ ਦੁਪੱਟਾ। ਇਸ ਤਰ੍ਹਾਂ ਦੇਖੋ, ਦੁਪੱਟੇ ਚੈੱਕ ਕਰੀ ਜਾਓ, ਬਹੁਤ ਸੋਹਣੇ ਡਿਜ਼ਾਈਨਰ ਜਿਹੇ ਸੂਟ ਨੇ ਜੀ। ਇਹ ਇਦਾਂ ਦੀ ਪ੍ਰਿੰਟਿੰਗ ਨਹੀਂ ਹੈਗੀ ਕਿ ਤੁਹਾਨੂੰ ਹਰੇਕ ਜਗ੍ਹਾ ਤੋਂ ਮਿਲ ਜਾਏਗੀ, ਠੀਕ ਹੈ। ਹਾਂ, ਪ੍ਰਾਈਸ ਦੇ ਵਿੱਚ ਮੈਂ ਕਹਿ ਸਕਦੀ ਹਾਂ ਕਿ ਦੋ ਤਰ੍ਹਾਂ ਦੀ ਕੁਆਲਿਟੀ ਆਉਂਦੀ। ਤੁਹਾਨੂੰ ਪਤਾ ਹੈ ਕਿ ਜਦੋਂ ਕੁਝ ਵਧੀਆ ਬ੍ਰਾਂਡ ਦਾ ਆਉਂਦਾ ਤਾਂ ਨਾਲ ਹੀ ਕਾਪੀਆਂ ਜਿਹੜੀਆਂ ਬਣਨੀਆਂ ਸ਼ੁਰੂ ਹੋ ਜਾਂਦੀਆਂ, ਠੀਕ ਹੈ ਜੀ। ਇਹਦੇ ਵਿੱਚ ਦੋ ਤਿੰਨ ਤਰ੍ਹਾਂ ਦੀ ਕੁਆਲਿਟੀ ਆਈਆਂ ਸੀ ਆਪਣੇ ਕੋਲ, ਠੀਕ ਹੈ। ਤੇ ਇਹ ਬਹੁਤ ਹੀ ਫਾਈਨ ਵਾਲੀ ਕੁਆਲਿਟੀ ਜਿਹੜੀ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ, ਕਿਉਂਕਿ ਸਾਡੇ ਨਾਲ ਜਿੰਨੀਆਂ ਵੀ ਭੈਣਾਂ ਜੁੜੀਆਂ, ਸਾਰੀਆਂ ਹੀ ਅੱਛੀ ਕੁਆਲਿਟੀ ਲਾਈਕ ਕਰਦੀਆਂ ਨੇ। ਇਸ ਤਰ੍ਹਾਂ ਦੇਖੋ, ਦੁਪੱਟਾ ਬਹੁਤ ਪਿਆਰਾ ਬਣਿਆ ਹੋਇਆ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ। ਜਿਹੜਾ ਜਿਹੜਾ ਕਲਰ ਤੁਹਾਨੂੰ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਲਓ ਜੀ, ਅਗਲਾ ਕਲਰ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ। ਇਸ ਤਰ੍ਹਾਂ ਰਹਿਣਗੀ ਸ਼ਰਟ ਇਹਦੀ, ਕਲਰ ਬਹੁਤ ਪਿਆਰਾ ਜੀ। ਤੇ ਪਲੇਨ ਸਲਵਾਰ, ਇਹਦੇ ਨਾਲ ਸਲਵਾਰ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਪਿਆਰੀ ਸਿਲਕ ਦੀ ਸਲਵਾਰ ਹੈ। ਜਿਹੜੇ ਆਪਾਂ ਟਾਈ ਐਂਡ ਡਾਈ ਦਾ ਲੈ ਕੇ, ਉਹਨਾਂ ਨਾਲ ਮੋਡਾਲ ਕਾਟਨ ਦੀ ਸਲਵਾਰ ਹੈ, ਠੀਕ ਹੈ ਜੀ। ਇਸ ਕਰਕੇ ਉਹਦੀ ਪ੍ਰਾਈਸ ਹੋਰ ਹੈ, ਇਹਨਾਂ ਦੀ ਪ੍ਰਾਈਸ ਹੋਰ ਹੈ। ਲਓ ਜੀ, ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ। ਅਗਰ ਸਟਿਚਿੰਗ ਤੁਹਾਡੀ ਤੁਸੀਂ ਸਾਡੇ ਤੋਂ ਕਰਵਾਉਂਦੇ, ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ, ਤੁਸੀਂ ਆਪਣੇ ਲਈ ਇਹਨਾਂ ਵਿੱਚੋਂ ਸੂਟ ਪਸੰਦ ਕਰ ਸਕਦੇ ਹੋ, ਕਿਉਂਕਿ ਭੈਣਾਂ ਦੇ ਮੈਸੇਜ ਕਾਫੀ ਜ਼ਿਆਦਾ ਆਏ ਹੋਏ ਸੀ, ਜਿਨ੍ਹਾਂ ਭੈਣਾਂ ਦੇ ਹੈਂਡਵਰਕ ਦੇ ਆਰਡਰ ਸ਼ੁਰੂ ਹੋ ਗਏ ਨੇ ਸਾਡੇ ਕੋਲ, ਜਿਨ੍ਹਾਂ ਦੇ ਜਿੱਦਾਂ ਫੰਕਸ਼ਨ ਆ ਨਵੰਬਰ ਦਸੰਬਰ ਦੇ ਵਿੱਚ ਨੇ, ਜਨਵਰੀ ਤੱਕ ਦੇ ਆਰਡਰ ਜਿਹੜੇ ਆਪਣੇ ਕੋਲ ਬੁਕਿੰਗ ਹੋ ਚੁੱਕੀ ਹੈ ਜੀ, ਠੀਕ ਹੈ। ਤੇ ਉਹਨਾਂ ਭੈਣਾਂ ਨਾਲ ਪ੍ਰਿੰਟ ਸੂਟ ਵੀ ਚਾਹੀਦੇ ਨੇ, ਤੇ ਇਸ ਕਰਕੇ ਆਪਾਂ ਤੁਹਾਨੂੰ ਜਿਹੜੇ ਬਰਬਰੀ ਦੇ ਸੂਟ ਨੇ ਉਹ ਦਿਖਾ ਰਹੇ ਹਾਂ ਜੀ। ਪ੍ਰਿੰਟ ਬਹੁਤ ਹੀ ਸੋਹਣੇ ਨੇ, ਸਾਰੇ ਹੀ ਪ੍ਰਿੰਟ ਇੱਕ ਤੋਂ ਇੱਕ ਨੇ। ਲਓ ਜੀ, ਬਹੁਤ ਜ਼ਿਆਦਾ ਲਾਈਟ weight ਹੈ ਫੈਬਰਿਕ ਜਿਹੜਾ, ਔਰ ਫਿਟਿੰਗ ਇਹਦੇ ਵਿੱਚ ਬਹੁਤ ਪਿਆਰੀ ਆਉਂਦੀ ਹੈ, ਠੀਕ ਹੈ ਜੀ। ਅਗਰ ਤੁਸੀਂ ਪ੍ਰੋਪਰ ਫਿਟਿੰਗ ਵਾਲਾ ਸੂਟ ਬਣਾਉਂਦੇ ਹੋ ਤਾਂ ਫਿਟਿੰਗ ਬਹੁਤ ਅੱਛੀ ਆਉਂਦੀ ਹੈ। ਅਗਰ ਤੁਸੀਂ ਲੂਜ਼ ਪੈਟਰਨ ਦੇ ਵਿੱਚ ਜਾਣਾ ਚਾਹੁੰਦੇ ਹੋ ਤਾਂ ਤੁਹਾਨੂੰ ਪਤਾ ਫਿਰ ਥੋੜੀ ਲੂਜ਼ ਫਿਟਿੰਗ ਹੀ ਰਹੇਗੀ। ਬਾਕੀ ਮੈਂ ਕਹੂੰਗੀ ਕਿ ਬਰਬਰੀ ਦਾ ਜਿਹੜਾ ਸਟਾਫ ਹੈ, ਉਹਦੇ ਵਿੱਚ ਤੁਸੀਂ ਫਿਟਿੰਗ ਵਾਲਾ ਸੂਟ ਹੀ ਬਣਾਓ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਦੁਪੱਟਾ ਬਣਿਆ ਹੋਇਆ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਜੀ। ਇਸ ਤਰ੍ਹਾਂ ਤੁਹਾਨੂੰ ਦੂਰ ਤੋਂ ਵੀਡੀਓ ਦਿਖਾ ਰਹੇ ਹਾਂ, ਨੇੜੇ ਤੋਂ ਵੀ ਦਿਖਾ ਰਹੇ ਹਾਂ। ਪਿਓਰ ਦੇ ਵਿੱਚ ਇਹ ਵਾਲੇ ਸੂਟ ਰਹਿਣਗੇ ਜੀ, ਕੋਈ ਸੈਮੀ ਦੀ ਕੁਆਲਿਟੀ ਨਹੀਂ ਹੈਗੀ, ਠੀਕ ਹੈ ਜੀ, ਕਿਉਂਕਿ ਸਾਡੀਆਂ ਭੈਣਾਂ ਸੈਮੀ ਨਹੀਂ ਲਾਈਕ ਕਰਦੀਆਂ, ਇਸ ਕਰਕੇ ਸੈਮੀ ਆਪਾਂ ਨਹੀਂ ਲੈ ਕੇ ਆਉਂਦੇ ਤੁਹਾਡੇ ਵਾਸਤੇ। ਲਓ ਜੀ, ਅਗਲਾ ਕਲਰ, ਇਹ ਵੀ ਕਲਰ ਬਹੁਤ ਪਿਆਰਾ।
ਕਿਉਂਕਿ ਕੁਝ ਭੈਣਾਂ ਟਾਈ ਐਂਡ ਡਾਈ ਵਾਲੇ ਜਿਹੜੇ ਸੂਟ ਆਏ ਸੀ ਉਹ ਲਾਈਕ ਕਰਦੀਆਂ ਨੇ, ਕੁਝ ਭੈਣਾਂ ਪਲੇਨ ਬਾਟਮ ਵਾਲੇ ਲਾਈਕ ਕਰਦੀਆਂ ਨੇ। ਸਾਨੂੰ ਸਾਰੇ ਤਰ੍ਹਾਂ ਦੀ ਹੀ ਜਿਹੜੀ ਵੈਰਾਈਟੀ ਉਹ ਰੱਖਣੀ ਪੈਂਦੀ ਹੈ, ਤੁਹਾਡੇ ਵਾਸਤੇ ਲਿਆਉਣੀ ਪੈਂਦੀ ਹੈ ਕਿ ਸਾਨੂੰ ਪਤਾ ਨਹੀਂ ਕਿਹੜੀ ਭੈਣ ਨੇ ਆ ਕੇ ਸਾਡੇ ਕੋਲੋਂ ਕਿਸ ਚੀਜ਼ ਦੀ ਡਿਮਾਂਡ ਜਿਹੜੀ ਕਰ ਲੈਣੀ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ, ਕਲਰ ਬਹੁਤ ਪਿਆਰਾ, ਡਿਜ਼ਾਈਨਰ ਜਿਹੇ ਪੀਸ ਨੇ ਜੀ। ਫਰਸ਼ੀ ਸਲਵਾਰ ਨਾਲ ਬਣਾਓ, ਸਟ੍ਰੇਟ ਸਲਵਾਰ ਨਾਲ ਬਣਾਓ, ਹਨਾ, ਹੈਵੀ ਸਲਵਾਰ ਨਾਲ ਬਣਾਓ, ਬਹੁਤ ਸੋਹਣੇ ਸੂਟ ਨੇ ਜੀ ਇਹ ਵਾਲੇ। ਲਓ ਜੀ, ਇਹ ਵੀ ਸੂਟ ਬਹੁਤ ਪਿਆਰਾ, ਕਲਰ ਬਹੁਤ ਜ਼ਿਆਦਾ ਸੋਹਣਾ ਹੈ ਔਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਰਿਹਾ ਜੀ ਇਹ ਸੂਟ। ਬਹੁਤ ਪਿਆਰਾ ਜੀ। ਪਲੇਨ ਸਲਵਾਰ, ਤੁਸੀਂ ਸਲਵਾਰ ਦਾ ਫੈਬਰਿਕ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਸਲਵਾਰ ਦਾ ਫੈਬਰਿਕ ਰਹੇਗਾ। ਇਸ ਤਰ੍ਹਾਂ ਦੁਪੱਟਾ, ਦੁਪੱਟੇ ਨੂੰ ਦੂਰ ਤੋਂ ਵੀ ਦੇਖੋ ਔਰ ਨੇੜੇ ਤੋਂ ਵੀ ਦੇਖੋ, ਬਹੁਤ ਪਿਆਰੀ ਜਿਹੀ ਪ੍ਰਿੰਟਿੰਗ ਹੈ। ਤੁਸੀਂ ਚੈੱਕ ਕਰੋ ਜੀ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਜੀ। ਬੜੇ ਸੋਹਣੇ ਫਲਾਵਰ ਬਣੇ ਹੋਏ ਨੇ, ਦੁਪੱਟਾ ਬਹੁਤ ਸੋਹਣਾ, ਬਹੁਤ ਪਿਆਰੇ ਤੁਹਾਡੇ ਸੂਟ ਜਿਹੜੇ ਬਣਨਗੇ। ਡਿਜ਼ਾਈਨਰ ਜਿਹੀ ਲੁੱਕ ਦੇ ਕੇ ਤੁਸੀਂ ਸੂਟ ਰੈਡੀ ਕਰਵਾਇਓ, ਬਹੁਤ ਸੋਹਣੇ ਸੂਟ ਰੈਡੀ ਹੋਣਗੇ ਜੀ। ਲਓ ਜੀ, ਬਹੁਤ ਸੋਹਣਾ ਕਲਰ ਹੈ ਜੀ, ਰਸਟ ਜਿਹਾ ਕਲਰ, ਮਿੱਠਾ ਮਿੱਠਾ ਜਿਹਾ ਕਲਰ ਹੈ ਇਹ, ਤੁਸੀਂ ਦੇਖ ਸਕਦੇ ਹੋ। ਤੁਸੀਂ ਆਪਣੇ ਲਈ ਦੋ ਦੋ ਤਿੰਨ ਤਿੰਨ ਸੂਟ ਬਣਾਓ, ਹਨਾ, ਕਿਉਂਕਿ ਫੈਬਰਿਕ ਬਹੁਤ ਵਧੀਆ ਹੈ। ਇਦਾਂ ਦੇ ਪ੍ਰਿੰਟ ਹਰ ਹਰ ਵਾਰ ਨਹੀਂ ਆਉਂਦੇ ਹੈਗੇ, ਇਹ ਡਿਫਰੈਂਟ ਚੀਜ਼ਾਂ ਨੇ, ਇਹ ਕਈ ਵਾਰ ਹੀ ਆਉਂਦੀਆਂ ਨੇ, ਠੀਕ ਹੈ ਭੈਣੋ। ਜੇ ਅੱਜ ਵੀ ਕੋਈ ਭੈਣ ਰਹਿ ਗਈ ਹੈ ਨਾ, ਤਾਂ ਵੀਡੀਓ ਬਣਾਉਣ ਦਾ ਕੋਈ ਫਾਇਦਾ ਨਹੀਂ ਹੈਗਾ, ਕਿਉਂਕਿ ਸਾਡੀ ਜਿੰਨੀ ਵੀ ਕਲੈਕਸ਼ਨ ਹੁੰਦੀ ਹੈ ਸਾਰੀ ਬਹੁਤ ਹੀ ਵਧੀਆ ਲੈ ਕੇ ਆਉਂਦੇ ਆਪਾਂ, ਸਾਰੀਆਂ ਭੈਣਾਂ ਨੂੰ ਪਸੰਦ ਆਉਂਦੀ। ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ। ਔਰ ਇਹਦੇ ਮੈਂ ਰਿਕੁਐਸਟ ਕਰੂੰਗੀ, ਪਲੀਜ਼ ਵੀਡੀਓ ਨੂੰ ਚੱਲਦੀ ਨੂੰ ਜ਼ਰੂਰ ਲਾਈਕ ਕਰ ਦਿਆ ਕਰੋ, ਤੁਸੀਂ ਲਾਈਕ ਕਰਨਾ ਭੁੱਲ ਜਾਂਦੇ ਹੋ, ਔਰ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਤੁਹਾਡੇ ਨਾਲ ਜਿਹੜੀਆਂ ਹੋਰ ਭੈਣਾਂ ਨੇ ਹਨਾ, ਉਹਨਾਂ ਨੂੰ ਵੀ ਸਾਡੇ ਬਾਰੇ ਪਤਾ ਲੱਗਦਾ ਰਹੇ ਔਰ ਉਹਨਾਂ ਨੂੰ ਸਾਡੀ ਕਲੈਕਸ਼ਨ ਜਿਹੜੀ ਉਹ ਕਿਵੇਂ ਦੀ ਲੱਗਦੀ, ਉਹ ਵੀ ਸਾਡੇ ਨਾਲ ਜੁੜਨ, ਜਿਵੇਂ ਤੁਸੀਂ ਸਾਡੇ ਤੋਂ ਸੂਟ ਬਾਏ ਕਰਦੇ ਉਹ ਵੀ ਕਰਨ, ਠੀਕ ਹੈ ਜੀ। ਲਓ ਜੀ, ਇਹ ਵੀ ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਸਾਰੇ ਕਲਰ ਇੱਕ ਤੋਂ ਇੱਕ ਨੇ, ਕੋਈ ਵੀ ਕਲਰ ਇਦਾਂ ਦਾ ਨਹੀਂ ਹੈਗਾ ਜਿਹੜਾ ਆਪਾਂ ਕਹਿ ਦਈਏ ਡਾਰਕ ਹੈ, ਲਾਈਟ ਹੈ, ਸਾਰੇ ਹੀ ਕਲਰ ਆਪਣੀ ਆਪਣੀ ਜਗ੍ਹਾ ਬਹੁਤ ਪਿਆਰੇ ਨੇ। ਲਓ ਜੀ, ਪ੍ਰਿੰਟ ਪ੍ਰੋਪਰ ਚੈੱਕ ਕਰੋ, ਦੂਰ ਤੋਂ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਲਓ ਜੀ, ਬਾਟਮ, ਦੁਪੱਟਾ, ਖੁੱਲੇ ਡੁੱਲੇ ਦੁਪੱਟੇ ਨੇ ਜੀ ਸਾਡੇ, ਦੁਪੱਟਿਆਂ ਦੇ ਵਿੱਚ ਕੋਈ ਕਮੀ ਪੇਸ਼ੀ ਜਿਹੜੀ ਨਹੀਂ ਹੁੰਦੀ ਹੈਗੀ। ਲਓ ਜੀ, ਇਸ ਤਰ੍ਹਾਂ ਬਹੁਤ ਸੋਹਣਾ ਦੁਪੱਟਾ ਬਣਿਆ ਹੋਇਆ, ਇਸ ਤਰ੍ਹਾਂ ਬਾਰਡਰ ਬਣਿਆ ਹੋਇਆ। ਮੈਂ ਬਹੁਤ ਜਲਦੀ ਦੇ ਵਿੱਚ ਤੁਹਾਨੂੰ ਸੂਟ ਦਿਖਾ ਰਹੀ ਹਾਂ ਕਿਉਂਕਿ ਟਾਈਮ ਦੀ ਬਹੁਤ ਜ਼ਿਆਦਾ ਸ਼ਾਰਟੇਜ ਹੈ ਜੀ, ਇਸ ਕਰਕੇ ਆਪਾਂ ਤੁਹਾਨੂੰ ਪ੍ਰਿੰਟ ਦਿਖਾ ਰਹੇ ਹਾਂ ਫਟਾਫਟ ਵੀ ਤੁਸੀਂ ਪ੍ਰਿੰਟ ਪਸੰਦ ਕਰ ਲਓ, ਜਿਹੜਾ ਜਿਹੜਾ ਪ੍ਰਿੰਟ ਤੁਹਾਨੂੰ ਪਸੰਦ ਹੈ। ਪਿਓਰ ਬਰਬਰੀ ਦੇ ਵਿੱਚ ਸਟੱਫ ਰਹੇਗਾ ਜੀ, ਠੀਕ ਹੈ। ਪਿਓਰ ਦੀ ਨਾਲ ਬਾਟਮ ਰਹੇਗੀ, ਪਿਓਰ ਦਾ ਹੀ ਦੁਪੱਟਾ ਰਹੇਗਾ। 2.5 ਤੋਂ 2.75 ਮੀਟਰ ਦੇ ਵਿੱਚ ਦੁਪੱਟਾ ਹੈ। ਦੁਪੱਟੇ ਦਾ ਵਰਕ ਕਾਫੀ ਜ਼ਿਆਦਾ ਹੈ ਜੀ, ਤੁਸੀਂ ਆਰਾਮ ਨਾਲ ਸਿਰ ਦੇ ਉੱਪਰ ਲੈ ਸਕਦੇ ਹੋ, ਬੁੱਕਲ ਮਾਰ ਸਕਦੇ ਹੋ ਇਸ ਤਰ੍ਹਾਂ। ਲਓ ਜੀ, ਬਹੁਤ ਸੋਹਣੀ ਲੈਮਨ ਜਿਹੀ ਸ਼ੇਡ ਹੈ, ਚੈੱਕ ਕਰੋ, ਬਹੁਤ ਪਿਆਰਾ ਜਿਹਾ ਪੀਸ ਹੈ ਜੀ, ਬਹੁਤ ਫਾਈਨ ਕੁਆਲਿਟੀ ਹੈ। ਦੇਖੋ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਹੈ ਜੀ। ਦੇਖੋ, ਲਿਆ ਹੋਇਆ ਵੀ ਬਹੁਤ ਹੀ ਪਿਆਰਾ ਲੱਗੇਗਾ ਤੁਹਾਡੇ ਤੇ, ਠੀਕ ਹੈ ਜੀ। ਕਿਉਂਕਿ ਮੈਂ ਵੀ ਇਹਦੇ ਨਾਲ ਦੇ ਸੂਟ ਰੈਡੀ ਕਰਵਾਏ ਸੀ ਬਰਬਰੀ ਦੇ। ਪਹਿਲਾਂ ਤਾਂ ਮੈਨੂੰ ਲੱਗਿਆ ਸੀ ਕਿ ਸਟੱਫ ਸ਼ਾਇਦ ਬੜਾ ਹਾਰਡ ਜਿਹਾ ਲੱਗ ਰਿਹਾ, ਬਟ ਨਹੀਂ, ਤੁਸੀਂ ਅਗਰ ਪਿਓਰ ਦੇ ਵਿੱਚ ਜਾਓਗੇ ਤਾਂ ਬਹੁਤ ਜ਼ਿਆਦਾ ਸੌਫਟ ਸਟੱਫ ਹੈ ਔਰ ਫਿਟਿੰਗ ਬਹੁਤ ਪਿਆਰੀ ਬਣੇਗੀ, ਠੀਕ ਹੈ। ਬਹੁਤ ਸੋਹਣਾ ਨਵਾਂ ਜਿਹਾ ਸਟੱਫ ਆਇਆ ਜੀ ਇਹ ਵਾਲਾ, ਬਿਲਕੁਲ ਪਿਓਰ ਦੇ ਵਿੱਚ, ਠੀਕ ਹੈ। ਪ੍ਰਿੰਟਿੰਗ ਬਹੁਤ ਹੀ ਪਿਆਰੀ ਹੈ ਜੀ। ਇਸ ਦੇ ਨਾਲ ਪਲੇਨ ਬਾਟਮ ਰਹੇਗੀ, ਤੁਸੀਂ ਦੇਖ ਸਕਦੇ ਹੋ, ਠੀਕ ਹੈ। ਦੁਪੱਟਾ ਖੁੱਲਾ ਡੁੱਲਾ ਰਹੇਗਾ, ਜਿਵੇਂ ਮਰਜ਼ੀ ਤੁਸੀਂ ਸਿਰ ਦੇ ਉੱਪਰ ਲਓ, ਗਲੇ ਦੇ ਵਿੱਚ ਪਾਓ। ਅਗਰ ਤੁਸੀਂ ਜਦੋਂ ਸੂਟ ਸਟਿਚ ਕਰਵਾਓਗੇ, ਦੁਪੱਟੇ ਨੂੰ ਫਿਨਿਸ਼ਿੰਗ ਜ਼ਰੂਰ ਕਰਵਾਇਓ। ਉਹਦੇ ਨਾਲ ਕੀ ਹੋਊਗਾ, ਦੁਪੱਟਾ ਆਰਾਮ ਨਾਲ ਤੁਹਾਡੇ ਸਿਰ ਦੇ ਉੱਪਰ ਟਿਕਿਆ ਰਹੇਗਾ। ਫਿਨਿਸ਼ਿੰਗ ਦੇ ਨਾਲ ਦੁਪੱਟਾ ਇੱਧਰ ਉੱਧਰ ਨਹੀਂ ਭੱਜਦਾ ਹੈਗਾ। ਜਦੋਂ ਆਪਾਂ ਕਿਨਾਰੀ ਦੇ ਉੱਪਰ ਕੁਝ ਲਗਾਉਂਦੇ ਨਹੀਂ, ਐਡ ਔਨ ਨਹੀਂ ਕਰਵਾਉਂਦੇ ਹੈਗੇ, ਤਾਂ ਦੁਪੱਟਾ ਸਾਡਾ ਇੱਧਰ ਉੱਧਰ ਭੱਜਦਾ ਰਹਿੰਦਾ, ਠੀਕ ਹੈ। ਤੇ ਇਸ ਤਰ੍ਹਾਂ ਤੁਸੀਂ ਦੇਖੋ, ਦੁਪੱਟਾ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਲਓ ਜੀ, ਜਿਹੜਾ ਜਿਹੜਾ ਪੀਸ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਦੀ ਜਿਹੜੀ ਪਿਓਰ ਬਰਬਰੀ ਦੀ ਕਲੈਕਸ਼ਨ ਹੈ, ਵਧੀਆ ਲੱਗੀ ਹੋਵੇਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।